ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਰਾਲੀ ਮੰਡ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਹਰੀਕੇ ਪੱਤਣ ਤੋਂ ਸਿਰਫ ਪੰਦਰਾਂ ਅਠਾਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਨਾਲ ਲੱਗਦੇ ਪਿੰਡ ਕੰਡਿਆਲਾ, ਕੈਰੋਂ ਪਿੰਡ ਵੀ ਥੋੜੀ ਦੂਰੀ ਤੇ ਆ, ਸ਼ਕਰੀ, ਬੁਰਜ, ਨੱਥੂ ਕੇ ਤੇ ਪੱਟੀ ਵੀ ਉੱਥੋਂ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਤੇ ਆ। ਵੀਰ ਪਿੰਦਰ ਹੋਣਾ ਦੇ ਕੋਲ ਆਏ ਆਏ ਆ, ਠੀਕ ਆ ਜੀ। ਸੋ ਸਾਰੇ ਭਰਾ ਜਾਣਦੇ ਹੀ ਆ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ। ਪਸ਼ੂ ਇਸੇ ਤਰ੍ਹਾਂ ਸੇਲ ਪਰਚੇਜ ਵਾਲੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਜ਼ਿਆਦਾਤਰ ਵਹਿੜਾਂ ਤੁਸੀਂ ਦੇਖੀਆਂ ਨੇ ਇਸ ਕਿੱਲੇ ਤੋਂ, ਵੈਸੇ ਮੱਝਾਂ ਝੋਟੀਆਂ ਵੀ ਆਉਂਦੀਆਂ ਰਹਿੰਦੀਆਂ ਨੇ। ਉਹਨਾਂ ਦੀ ਡਿਟੇਲ ਵੀ ਤੁਸੀਂ ਵਿਸ਼ੇਸ਼ ਤੌਰ ਤੇ ਲੈ ਸਕਦੇ ਜੇ, ਠੀਕ ਹੈ ਜੀ। ਜਦੋਂ ਮਰਜ਼ੀ ਫੋਨ ਲਾਓ ਤਾਂ ਪੰਜ ਚਾਰ ਨਗ ਜਿਹੜੇ ਆ ਇਹਨਾਂ ਦੇ ਕੋਲ ਹਾਜ਼ਰ ਹੁੰਦੇ ਆ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਦਿਖਾਉਣੀਆਂ ਨੇ ਤੁਹਾਨੂੰ ਸਾਰਿਆਂ ਨੂੰ। ਤਿੰਨ ਵਹਿੜਾਂ ਗੱਭਣ ਹੋਣਗੀਆਂ ਤੇ ਇੱਕ ਵਹਿੜ ਸੂਈ ਸਵਾਈ ਹੈ ਜਰਸੀ ਨਸਲ ਬਰੀਡ ਦੇ ਵਿੱਚ। ਕ੍ਰਾਸ ਬਰੀਡਾਂ ਵੀ ਆ, ਠੀਕ ਹੈ ਜੀ। ਐਚ ਐਫ ਦੇ ਵਿੱਚ ਕ੍ਰਾਸ ਆਇਰ ਸ਼ਹਿਰ ਤੇ ਜਰਸੀ ਅੰਗ ਜਿਹੜੇ ਅੱਜ ਇਸ ਵੀਡੀਓ ਦੇ ਵਿੱਚ ਹੋਣਗੇ। ਤਰੀਕ ਅੱਜ ਚੌਵੀ ਨਵੰਬਰ, ਸਮਾਂ ਮਾਰਨਿੰਗ ਦੇ ਕੋਈ ਨੌ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰ ਦਿੰਦੇ ਆ, ਠੀਕ ਹੈ ਜੀ। ਕੋਈ ਵੀ ਖਰੀਦਦਾਰ ਭਰਾ ਵਿਜ਼ਿਟ ਕਰਦਾ ਇੱਥੇ, ਆਪਣੀ ਤਿੱਪ ਕੇ ਜਿਹੜੇ ਪਸ਼ੂ ਗੱਭਣ ਆ, ਠੀਕ ਹੈ ਜੀ, ਤਸੱਲੀ ਕਰੋ। ਜਿਹੜਾ ਨਗ ਕੋਈ ਸੋਇਆ ਸਵਾਇਆ, ਠੀਕ ਹੈ ਜੀ, ਉਹ ਵਿੱਚ ਵੀ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾ ਦਿਆਂਗੇ। ਤੁਹਾਡਾ ਫਰਜ਼ ਵੀ ਬਣਦਾ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਪੂਰੀ ਡਿਟੇਲ ਲਵਾਂਗੇ। ਬਾਕੀ ਜਿੱਦਾਂ ਮਰਜ਼ੀ ਮੇਰਾ ਭਰਾ ਬਿਲਕੁਲ ਟਾਈਮ ਚੋਂ ਟਾਈਮ ਕੱਢ ਕੇ ਤਸੱਲੀ ਕਰੋ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸਿਹਤ?
ਹਾਂਜੀ, ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ।
ਲੈ ਵੀ ਪਿੰਦਰ ਵੀਰ, ਜਿੱਦਾਂ ਆਪਾਂ ਪਹਿਲਾਂ ਹੀ ਗੱਲਬਾਤ ਕਰਦੇ ਪਏ ਆ, ਮਾਲ ਤਕਰੀਬਨ ਰੂਟੀਨ ਦੇ ਵਿੱਚ ਹੀ ਆਉਂਦਾ, ਰੂਟੀਨ ਦੇ ਵਿੱਚ ਵਿਕੀ ਜਾਂਦਾ, ਪਰ ਥੋੜਾ ਜਿਹਾ ਨਾ ਵੀ ਮਹੀਨੇ ਦੇ ਵਿੱਚ ਅਪਡੇਟ ਕੇ ਨਾ ਇੱਕ ਦੋ ਪਾਉਣੀ ਪੈਂਦੀ ਆ, ਬਾਅਦ ਵਿੱਚ ਭੈਣ ਭਰਾ ਜੁੜੇ ਰਹਿੰਦੇ ਆ ਸਦੀ, ਹਨਾ, ਇਸੇ ਤਰ੍ਹਾਂ ਹੀ ਆ।
ਹਾਂਜੀ, ਆਉਂਦਾ ਜਾਂਦਾ ਰਹਿੰਦਾ ਮਹਾਰਾਜ। ਹਾਂਜੀ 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 ਹਾਂਜੀ, ਇਹ ਤਾਂ ਗੱਲ।
ਤੇ ਇਹ ਪਿੰਦਰ ਵੀਰ ਵਹਿੜਾਂ ਹੀ ਆਉਂਦੀਆਂ ਹੁਣ ਖਾਸ ਤੌਰ ਤੇ, ਮੱਝਾਂ ਝੋਟੀਆਂ ਵੀ ਲਿਆਂਦੀਆਂ ਵੇਚੀਆਂ ਨੇ?
ਨਹੀਂ ਜੀ, ਮੱਝਾਂ ਆਉਂਦੀਆਂ ਵੈਸੇ, ਵੇਖ ਬੁੱਗਿਆ ਮਾਲ ਤੇ ਤਿੰਨ ਵੈੜਾਂ ਗੱਭਣ ਤੇ ਇੱਕ ਵੈੜ ਸੂਈ ਸੂਈ।
ਠੀਕ ਆ, ਠੀਕ ਆ ਭਰਾ।
ਹਾਂਜੀ
ਅੱਜ ਤਿੰਨ ਆਪਣੇ ਕੋਲ ਗੱਭਣ ਤੇ ਇੱਕ ਸੂਈ ਦਿਖਾਉਣੀ ਆ ਆਪਾਂ, ਠੀਕ ਆ।
ਹਾਂਜੀ ਹਾਂਜੀ,
ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਵੀਰ?
ਆਹ ਸੂਈ ਤੋਂ ਕਰ ਲਈਏ ਜੀ।
ਆ ਜਾਓ ਜੀ।
ਹਾਂਜੀ।
ਸੋ ਸ਼ੁਰੂਆਤ ਦੋਸਤੋ ਕਰਦੇ ਆ, ਇਧਰ ਇੱਕ ਵਹਿੜ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਸੂਈ ਸਵਾਈ ਆ, ਠੀਕ ਆ ਜੀ। ਪੂਰੀ ਗੱਲਬਾਤ ਕਰਦੇ ਆ। ਤੇ ਵੀਰ ਪਿੰਦਰ, ਕੀ ਵੇਰਵਾ, ਸੂਆ ਕਿੰਨਵਾਂ ਵਹਿੜ ਦਾ?
ਸੰਧੂ ਸਾਹਿਬ, ਦੂਜਾ ਮੰਨ ਲੈ ਕੋਈ ਵੀਰ ਆਪਦੀ ਸਮਝ ਕਰ ਲੈ, ਨੌ ਕਿਲੋ। ਹੂੰ ਹਾਂਜੀ ਹਾਂਜੀ, ਆਹ ਦੂਜਾ ਤੀਜਾ ਦੇਣਾ।
ਨੌ ਕਿਲੋ ਬੌਲੀ ਆ। ਅੱਜ ਦੂਜਾ ਤੀਜਾ ਦਿਨ ਹੈ ਜੀ। ਲਓ ਜੀ, ਦੂਜਾ ਤੀਜਾ ਦਿਨ ਆ ਤੇ ਨੌ ਕਿਲੋ ਬੌਲੀ ਆ ਇਹਦੇ ਥੱਲੇ, ਤੇ ਸੂਆ ਵੀ ਦੂਜਾ ਵਹਿੜ ਦਾ, ਬੱਚਾ ਮਗਰਾ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਜਰਸੀ ਨਸਲ ਬਰੀਡ ਦੇ ਵਿੱਚ ਹੀ ਆ ਗਈ ਆ ਕੋਈ।
ਸੰਧੂ ਸਾਹਿਬ, ਚਵਾ ਚੂਆ ਲਾਦਾ ਲੱਗਾ ਬੱਚੀ ਦਾ।
ਠੀਕ ਹੈ ਭਰਾ, ਵੀ ਚਵਾਈ ਪੋਲੀ ਵੰਗਾ ਰੱਸੀ ਪਾਉਣ ਦੀ ਲੋੜ ਤੇ ਨਹੀਂ ਕੋਈ, ਅੱਗੇ ਮਰਜ਼ੀ ਆ ਕਿਸੇ ਦੀ, ਹਨਾ।
ਹਾਂਜੀ ਹਾਂਜੀ, ਕੋਈ ਲੋੜ ਨਹੀਂ, ਕੋਈ ਲੋੜ ਨਹੀਂ। ਹਾਂਜੀ ਹਾਂਜੀ
ਲਓ ਜੀ, ਠੀਕ ਆ। ਸੋ ਨੌ ਦਸ ਕਿਲੋ ਦੋਸਤੋ ਬੌਲੀ ਤੋਂ ਸ਼ੁਰੂਆਤ ਕੀਤੀ ਆ। ਵੈੜ ਚੰਗੀ ਆ, ਕ੍ਰਾਸ ਬਰੀਡ ਆ, ਬਾਕੀ ਜਰਸੀ ਦੇ ਵਿੱਚ ਕ੍ਰਾਸ ਮੰਨ ਲਿਓ, ਵਧੇਰੇ ਪੱਖ ਜਿਹੜਾ ਜਰਸੀ ਦਾ। ਮਗਰ ਇਹਦੇ ਬੱਚਾ ਮੇਲ ਕਾਫ ਆ। ਚਵਾਈ ਪਸਮਾਈ ਦੀ ਬਿਲਕੁਲ ਇੱਕ ਨੰਬਰ ਆ। ਐਂਡ ਦੇ ਵਿੱਚ ਆਪਾਂ ਬਿਲਕੁਲ ਬੱਚਾ ਲਾ ਕੇ ਧਾਰਾਂ ਮਾਰ ਕੇ ਸਾਰੇ ਭਰਾਵਾਂ ਨੂੰ ਤਸੱਲੀ ਕਰਾ ਦਿਆਂਗੇ। ਖੋਲ ਕੇ ਵੀਰ ਪਿੰਦਰ ਇੱਕ ਵਾਰੀ ਦਿਖਾ ਦਿਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਇੱਕ ਆਪਾਂ ਨਾਰਮਲ ਚਲੋ ਜਰਸੀ ਨਸਲ ਬਰੀਡ ਦੇ ਵਿੱਚ ਵਹਿੜਾਂ ਵੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਵਜਨ ਵਜਨ ਪੂਰਾ, ਥੋੜਾ ਸੂ ਸੁਭਾਅ ਦੇ ਵਿੱਚ ਪਸ਼ੂ ਤਹਿ ਤੂਜੀ ਲਾ ਜਾਂਦੇ ਆ, ਕਿਉਂ ਅੱਜ ਭਲਕ ਕਿ ਦੋ ਕੁ ਦਿਨ ਦਾ ਸਾਰਾ ਸਮਾਂ ਹੋਇਆ ਜੇ ਸੂਈ ਨੂੰ। ਸੋ ਆਹ ਥਣ ਦੀ ਇਹ ਲੇਵੇ ਦੀ ਬਣਤਰ ਕਰੋ ਚੈੱਕ।
ਬਾਕੀ ਪੂਰਾ ਨਿੱਗਰ ਲੇਵਾ, ਬਿਨਾਂ ਕਿਸੇ ਭਲੂਣ ਭਲਦੇ ਹਨਾ।
ਬਿਲਕੁਲ ਜੀ ਬਿਲਕੁਲ, ਐ ਨੁੱਚੜ ਜਾਂਦੀ ਨਿੰਬੂ ਨੂੰ।
ਹਾਂ
ਹਾਂਜੀ, ਸਵਾਦ ਚੂ ਬੜਾ ਵਧੀਆ ਲੱਗਾ ਸੀ।
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਸੋ ਇੱਕੋ ਜਿਹਾ ਥਣ, ਇੱਕੋ ਜਿਹਾ ਸਾਈਜ਼ ਤੇ ਚਵਾਈ ਤੋਂ ਬਾਅਦ ਜਿਹੜਾ ਦੋਸਤੋ ਬਿਲਕੁਲ ਨੁੱਚੜ ਜਾਂਦੀ ਆ ਨਿੰਬੂ ਵਾਂਗੂ, ਠੀਕ ਆ ਜੀ। ਉਹ ਵੀ ਗੱਲਬਾਤ ਆ ਵੀ ਜਿੰਨਾ ਕਿ ਚਲੋ ਪਸ਼ੂ ਖਾਲੀ ਹੋ ਜਾਊਗਾ, ਭਾਂਡਾ ਬਖਾਲਾ ਖਾਲੀ ਹੋ ਜਾਊਗਾ, ਓਨਾ ਕੁ ਪਸ਼ੂ ਦੁੱਧ ਵਾਲਾ ਆਊਗਾ, ਠੀਕ ਆ। ਲੇਵੇ ਦੀ ਕੁਆਲਿਟੀ ਚੰਗੀ ਆ, ਵੈੜ ਸਾਰੀ ਸਾਫ ਸੁਥਰੀ ਆ, ਵਜਨ ਵਜਨ ਵੀ ਚੰਗਾ, ਹਾਈਟ ਮੀਡੀਅਮ ਆ। ਸੋ ਜਰਸੀ ਨਸਲ ਬਰੀਡ ਦੇ ਵਿੱਚ, ਸੋ ਕਰ ਲਿਓ ਸੰਪਰਕ। ਤੇ ਇਹਦਾ ਵੀਰ ਪਿੰਦਰ ਕੀ ਮੁੱਲ, ਕੀ ਡਿਮਾਂਡ ਰੱਖੀ ਆਪਾਂ?
ਸੰਧੂ ਸਾਹਿਬ ਚਾਲੀ ਪੰਤਾਲੀ ਜੋ ਮਰਜ਼ੀ ਕਰੀਏ, ਅਠੱਤੀ ਦੇ ਦਾਂਗੇ।
ਯੈਸ ਨੋ ਜੀ ਅੱਜ ਅਠੱਤੀ ਹਜ਼ਾਰ ਦੀ।
ਹਾਂਜੀ, ਉਹ ਚ ਕੋਈ ਵੀਰ ਭਰਾ ਫਿਰ ਆਂਦੇ ਛੋਟ ਛਾੜ ਕਰੋ, ਕੋਈ ਨਹੀਂ ਕਰਾਂਗੇ।
ਚਲੋ ਮੌਕੇ ਤੇ ਕਰਨੀ ਪੈਂਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਮੌਕੇ ਤੇ ਕੋਈ ਭਰਾ, ਠੀਕ ਆ ਜੀ, ਰਸਾ ਰੁਸਾ ਛੋੜ ਛੜੀਆ ਵਿੱਚੋਂ ਛਡਾ ਬਿਲਕੁਲ ਛਡਾ ਲੈਂਦਾ, ਉਹ ਮਾਣ ਤਾਨ ਹੋ ਜਾਊਗਾ। ਅਠੱਤੀ ਹਜ਼ਾਰ ਦੀ ਲੈ ਦੇ ਆ ਯੈਸ ਨੂੰ, ਬਤਾਲੀ ਹਜ਼ਾਰ ਇਹਦੀ ਡਿਮਾਂਡ ਆ, ਅਠੱਤੀ ਹਜ਼ਾਰ ਲੈ ਦੇ ਆ। ਬਾਕੀ ਥਣ ਥੁਣ ਵੱਛੀ ਨੂੰ ਬਹੁਤ ਵਧੀਆ ਲੱਗਾ, ਥੋੜਾ ਜਿਹਾ ਇਧਰੋਂ ਲਾਗੇ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਕਰੋ ਚੈੱਕ, ਆਹ ਦੇਖੋ।
ਧਾਰਾਂ ਮਾਰਨੀਆਂ ਸੰਧੂ ਸਾਹਿਬ, ਮਰਾ ਦਈਏ ਦੋ।
ਆ ਲਾ ਦਿਓ ਬੱਚਾ, ਲਾ ਦਿਓ ਬੱਚਾ, ਦੋ ਦੋ ਮਾਰ ਹੀ ਦਈਏ ਧਾਰਾਂ। ਸੋ ਉਹਨਾਂ ਭਰਾਵਾਂ ਦੇ ਲਈ ਆ ਦੋਸਤੋ, ਕੋਈ ਸੱਜਣ ਵੀਰ ਦੂਰੋਂ ਨੇੜਿਓਂ ਸੌਦਾ ਕਰਦਾ, ਠੀਕ ਆ ਜੀ, ਹਮੇਸ਼ਾ ਹੀ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾ ਦਈਦੀ ਆ ਵੀ ਚਲੋ ਕੋਈ ਭਰਾ ਨਹੀਂ ਆਉਣ ਵਾਲਾ ਹੁੰਦਾਗਾ, ਉਹਨਾਂ ਵੀਰਾਂ ਦੇ ਲਈ ਆ। ਪਰ ਜਿਹੜੇ ਕੋਈ ਸੱਜਣ ਲਾਗੇ ਪਾਸੇ ਵਾਲਾ, ਠੀਕ ਆ ਜੀ, ਵਿਜ਼ਿਟ ਕਰ ਸਕਦੇ ਆ, ਉਹ ਤੋਂ ਵਧੀਆ ਕੋਈ ਚੰਗੀ ਗੱਲ ਵੀ ਨਹੀਂ ਹੈਗੀ। ਆਪੋ ਆਪਣੀ ਜ਼ਿੰਮੇਵਾਰੀ ਤੇ ਮੇਰਾ ਭਰਾ ਚਲੋ ਤਸੱਲੀ ਕਰਕੇ ਪਸ਼ੂ ਲੈ ਜਾਂਦਾ।
ਵੇਖੋ ਸੰਧੂ ਸਾਹਿਬ ਕਰ ਲੈ ਉਹ ਕਰ ਲੈ ਸਰਾਣਾ ਦਾ ਵੇਖ ਲਓ।
ਹੂੰ ਹੂੰ ਚੰਗੀ ਆ ਚੋਣ, ਵਧੀਆ। ਲਓ ਜੀ, ਠੀਕ ਆ। ਸੋ ਮੋਟੀ ਧਾਰ ਆ, ਬਾਕੀ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਇਹ ਮਗਰਲੇ ਥਣ ਦੀ ਚਵਾਈ ਤੁਸੀਂ ਚੈੱਕ ਕਰੋ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਬਿਲਕੁਲ ਇੱਕ ਨੰਬਰ ਚੋਣ ਆ। ਸੋ ਇਹ ਪੰਜ ਪੰਜ ਜਾਂ ਦਸ ਦਸ ਧਾਰਾਂ ਮਾਰ ਕੇ ਦੋਸਤੋ ਵਿਖਾ ਦਿੱਤੀਆਂ ਤੁਹਾਨੂੰ, ਠੀਕ ਆ। ਸੋ ਤਸੱਲੀ ਬਖਸ਼ ਬਿਲਕੁਲ ਚਵਾਈ ਆ ਤੇ ਅਠੱਤੀ ਹਜ਼ਾਰ ਅਠੱਤੀ ਹਜ਼ਾਰ ਦੀ ਜਿਹੜੀ ਇਹ ਅੱਜ ਵੈੜ ਤੁਹਾਨੂੰ ਮਿਲ ਜੂਗੀ।
ਓਕੇ, ਸੋ ਇਧਰ ਸੈਕਿੰਡ ਨੰਬਰ ਤੇ ਵੀ ਪਿੰਦਰ ਇੱਕ ਡੱਬੀ ਵੈੜ ਆਪਣੇ ਕੋਲ ਖੜੀ ਆ, ਇਹ ਗੱਭਣ ਆ ਗਈ ਹੈ।
ਹਾਂਜੀ ਸੰਧੂ ਸਾਹਿਬ ਗੱਭਣ ਚ ਗੱਭਣ।
ਤੇ ਇਹਦਾ ਵੇਰਵਾ ਕਿਵੇਂ ਆ, ਸੂਆ ਕਿਵੇਂ ਸੁੰਦੀ?
ਸੰਧੂ ਸਾਹਿਬ ਦੂਜਾ ਸੂਆ ਇਹਦਾ।
ਦੂਜਾ ਹੀ ਸੂਆ, ਠੀਕ ਆ, ਹਜੇ ਲੈਂ- ਲੈਂਦੀ ਹੈ ਦਿਨ ਹਨਾ।
ਹਾਂਜੀ ਹਾਂਜੀ। ਲੈ ਜੂ ਪੰਜ ਚਾਰ ਦਿਨ ਲੈ ਜੂ ਕੋਈ।
ਲਓ ਜੀ, ਪੰਜ ਤੋਂ ਪੰਜ ਤੋਂ ਚਾਰ ਕੁ ਦਿਨ ਹਜੇ ਤੇ ਬਾਕੀ ਆ ਸੂਣ ਤੇ। ਦੂਜਾ ਸੂਆ, ਕੱਦ ਕੁ ਤੋਂ ਵੱਡਾ ਬੈਠਦਾ। ਬਾਕੀ ਇਧਰੋਂ ਤੁਹਾਨੂੰ ਵਿਖਾ ਦਿੰਦੇ ਆ ਇੱਕ, ਠੀਕ ਆ ਜੀ।
ਹਾਂਜੀ ਵੱਡੀ ਹੈ।
ਸੋ ਇਧਰੋਂ ਬੈਕ ਸਾਈਡ ਤੋਂ ਦਿਖਾਉਣੇ ਆ। ਇੱਕ ਪਾਸੇ ਜਿਹੜੀ ਆ ਤੁਹਾਨੂੰ ਇਧਰ ਬਹਿਣੀ ਵਾਲੇ ਪਾਸੇ ਦੋਸਤੋ ਭਲੂਣ ਨਜ਼ਰ ਆਊਗੀ ਲੇਵੇ ਤੇ। ਇਹ ਅੱਜ ਭਲਕ ਚ ਹੀ ਪਾਈ ਹੋਊਗੀ।
ਹਾਂਜੀ ਅੱਜ ਭਲਕੇ ਸੰਧੂ ਸਾਹਿਬ ਕਦੀ ਉਧਰ ਹੋ ਜਾਂਦੀ ਕਦੀ ਉਧਰ ਹੋ ਜਾਂਦੀ ਆ, ਭਲ ਜ਼ਰੂਰ ਹੈਗੀ ਗਾਂ ਨੂੰ।
ਹਾਂ ਬਿਲਕੁਲ ਬਿਲਕੁਲ, ਠੀਕ ਆ ਠੀਕ ਆ।
ਗਾੜੀ ਵਰਾਬ ਰੂਪ ਚੌਂ ਥਾਂ ਦਾ ਇੱਕੋ ਜਿਹਾ। ਹਾਂਜੀ ਹਾਂਜੀ।
ਲਓ ਜੀ, ਤਿੱਪਣ ਦੋਸਤੋ ਬਰਾਬਰੂ ਇੱਕੋ ਜਿਹਾ, ਜਿੱਦਾਂ ਮਰਜ਼ੀ ਕੋਈ ਸੱਜਣ ਬਿਲਕੁਲ ਇੱਕ ਬਹਿਣੀ ਵਾਲੇ ਪਾਸਿਓਂ ਜਾਂ ਬਹਿਣੀ ਵਾਲੇ ਪਾਸੇ ਚੰਗੀ ਤਸੱਲੀ ਨਾਲ ਭਰਾ ਕੇ ਲੈ ਕੇ ਜਾਵੇ। ਤੇ ਇੱਧਰ ਜਿਹੜਾ ਤੁਹਾਨੂੰ ਨਜ਼ਰ ਆਊਗਾ ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਠੀਕ ਆ ਜੀ। ਇਹ ਭਲੂਣ ਆ ਇੱਕ ਪਾਸੇ, ਠੀਕ ਆ ਜੀ। ਮੂੰਹ ਮੱਥਾ ਚੰਗਾ ਬਿਲਕੁਲ, ਕੰਨ ਕੁੰਨ ਛੋਟਾ, ਠੀਕ ਆ ਜੀ। ਸੋ ਨਸਲ ਜਾਤ ਤੁਹਾਡੇ ਸਾਹਮਣੇ ਆ। ਸੋ ਦੂਜਾ ਸੂਆ ਸੂਣ ਵਾਲੀ ਹੈ, ਇੱਕ ਹਫਤਾ ਜਾਂ ਪੰਜ ਲੈ ਪੰਜ ਪੰਜ ਚਾਰ ਕੁ ਦਿਨ ਹੀ ਕੱਢੂਗੀ ਹਨਾ।
ਹਾਂਜੀ ਇੱਥੇ ਕਿ ਸੰਧੂ ਸਾਹਿਬ ਸੂਹ ਪੈਂਦੀ ਨੇ ਗੱਡੀ ਗੁੱਡੀ ਉਤਰਿਆ ਮਾਲ।
ਸੋ ਅੱਜ ਹੋਰ ਕੱਲ ਹੋਰ, ਠੀਕ ਆ ਜੀ।
ਹਾਂਜੀ
ਵੈਸੇ ਤਿਆਰੀ ਤੇ ਆ ਤਕਰੀਬਨ, ਚਲੋ ਕੋਈ ਦੋ ਚਾਰ ਦੋ ਚਾਰ ਦਿਨ ਜਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਸੂਪੂਗੀ। ਖੋਲ ਕੇ ਵੀਰਪਿੰਦਰ ਇਹ ਵੀ ਇੱਕ ਵਾਰੀ ਤੋੜ ਕੇ ਦਿਖਾ ਦਿਆ ਜੀ। ਲਓ ਜੀ, ਠੀਕ ਆ ਜੀ। ਸੋ ਬਣੀ ਬੁਣੀ ਕਾਫੀ ਆ, ਥੱਲਿਓਂ ਚੰਗੀ ਆ। ਬਾਕੀ ਪੰਜਾਂ ਚੌਂ ਦਿਨਾਂ ਦੇ ਵਿੱਚ ਚਲੋ ਹੋਰ ਵੀ ਉਮੀਦ ਆਪਾਂ ਕਰਦੇ ਆ ਵੀ ਥੱਲਿਓਂ ਹੋਰ ਵੀ ਚੰਗਾ ਵਿਖਾਲਾ ਤਿਆਰ ਕਰ ਲੂਗੀ। ਸੋ ਕ੍ਰੋਸ ਵਿੱਚ ਆ ਗਈ ਐਚ ਐਫ ਕ੍ਰੋਸ ਬਰੀਡ ਦੇ ਵਿੱਚ, ਠੀਕ ਆ ਜੀ। ਸੋ ਕੱਦ ਮੀਡੀਅਮ ਤੋਂ ਵੱਡੀ ਆ, ਵੱਡੀਆਂ ਵੈੜਾਂ ਦੇ ਵਿੱਚ ਹੀ ਕੋਈ ਭਰਾ ਨੋਟ ਕਰਕੇ ਸੌਦਾ ਕਰ ਲੇ। ਸੋ ਲੇਵੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਹੈ, ਬਾਕੀ ਜਿੱਦਾਂ ਮਰਜ਼ੀ ਕੋਈ ਤਿੱਪੇ, ਠੀਕ ਆ ਜੀ। ਸੋ ਨਾਰਮਲ ਚਲੋ ਭਲੂਣ ਭਲਾਣ ਪਾ ਕੇ ਪਸ਼ੂ ਜਿਹੜੇ ਸੂੰਦੇ ਆ, ਉਹ ਚਲੋ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ। ਬਾਕੀ ਥਣ ਤਕਰੀਬਨ ਹੱਥੀ ਚਵਾਈ ਵਾਲਾ ਨਿਕਲ ਆਉਂਦਾ ਹੋਊਗਾ ਬਿਲਕੁਲ ਜਦੋਂ ਪਸਮੂਗੀ ਕਰਮ ਵਾਲੀ ਸੂਣ ਤੋਂ ਬਾਅਦ। ਸੋ ਤਿੱਪਣ ਦੀ ਗਰੰਟੀ ਤਸੱਲੀ ਆ, ਕੋਈ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਨਹੀਂ।
ਨਾ ਜੀ ਇਹ ਆਪਣੀ ਗਰੰਟੀ ਹੋਊਗੀ।
ਤੇ ਇਹ ਵੀਰ ਰੁਪਿੰਦਰ ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਇਸ ਬੈਡ ਦੀ?
ਸੰਧੂ ਸਾਹਿਬ ਮੁੱਲ ਤਾਂ ਚਲੋ ਪਚਵੰਜਾ ਬਵੰਜਾ ਜੋ ਮਰਜ਼ੀ ਦੇ ਪੰਜਾਹ ਦੀ ਦੇ ਦਾਂਗੇ।
ਪੰਜਾਹ ਦੀ ਵੀ ਲੈਣ ਦੇਣੀ ਆ ਕਰਕੇ ਜਾਇਜ਼ ਦੇ ਦਈਏ ਥੋੜਾ ਬਹੁਤਾ।
ਹਾਂਜੀ ਹਾਂਜੀ। ਕੋਈ ਨਹੀਂ ਕਰ ਦਾਂਗੇ ਥੋੜਾ ਬਹੁਤਾ ਮਾਨਤਾਨ। ਹਾਂ ਕਰਾਂਗੇ ਮਾਨਤਾਨ।
ਲਓ ਵੀ ਮਾਨਤਾ ਦੋ ਸੌ ਪੰਜਾਹ ਹਜ਼ਾਰ ਦੇ ਵਿੱਚੋਂ ਹੋ ਜਾਊਗਾ। ਅੱਗੇ ਚਲੋ ਕੋਈ ਸੱਜਣ ਕੋਈ ਸੇਲ ਕਰਨਾ ਕਰਨਾ ਚਾਹੁੰਦਾ, ਠੀਕ ਆ ਜੀ, ਵਪਾਰ ਲੈਣ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਵੀ ਦੋ ਰੁਪਈਆ ਦਊਗੀ, ਭਾਵੇਂ ਸੂਸ ਵਾ ਕੇ ਵੇਚ ਲਿਆ ਜੇ। ਕੋਈ ਘਰੇਲੂ ਘਰ ਵਾਲਾ ਵੀਰ ਲੈ ਕੇ ਜਾਊਗਾ, ਚਲੋ ਦੋ ਰੁਪਈਆ ਸਸਤੀ ਤੁਹਾਨੂੰ ਮਿਲ ਜੂਗੀ। ਜਿੱਥੇ ਕਿ ਤੈਅ ਪੈਂਦੀ ਬਿਠਾ ਲਿਆ ਜੇ, ਵਿੱਚੋਂ ਮਾਨਤਨ ਹੋਣਗੇ ਜਿੰਨੇ ਕੁ ਗੁੰਜਾਇਸ਼ ਹੋਈ ਵਿੱਚ। ਸੋ ਵੈੜ ਵੱਡੀ ਆ। ਇੱਧਰ ਆਪਾਂ ਤੀਜੇ ਨੰਬਰ ਤੇ ਇੱਕ ਤੁਹਾਨੂੰ ਵੈੜ ਵਿਖਾ ਦਿੰਦੇ ਆ।
ਸੰਧੂ ਸਾਹਿਬ ਯਾਰ ਸ਼ਹਿਰ ਆ ਗਈ ਜੀ ਗੱਭਣ ਵੱਛੀ।
ਲਓ ਜੀ, ਠੀਕ ਆ ਜੀ, ਗੱਬਣ ਵੈੜ ਆ। ਤੇ ਸੂਬੇ ਵੀਰ ਪਿੰਦਰ ਕਿਵੇਂ ਆ?
ਸੰਧੂ ਸਾਹਿਬ ਦੂਜਾ ਸੂਆ।
ਦੂਜਾ ਹੀ ਸੂਆ।
ਹਾਂਜੀ
ਵੈੜ ਇਹ ਵੀ ਚੰਗੀ ਸਾਫ਼ ਥੱਲੇ ਹਨਾ, ਖੁੱਲੂ ਖੱਲੂ ਅਜੇ ਪੂਰਾ।
ਬਿਲਕੁਲ ਸਾਫ ਸੁਥਰੀ। ਹਾਂਜੀ ਹਾਂਜੀ।
ਆਹ ਦੇਖੋ, ਸੋ ਦਸ ਬਾਰਾਂ ਕੁ ਦਿਨ ਹਜੇ ਲੈਂਦੀ ਆ, ਠੀਕ ਆ ਜੀ।
ਦਿਨ ਦਸ ਬਾਰਾਂ ਲੈ ਜੂਗੀ। ਹਾਂਜੀ ਹਾਂਜੀ। ਬਾਕੀ ਨਾ ਬਹੁਤ ਸਾਫ ਸੁਥਰੀ।
ਬਾਕੀ ਢਿੱਲ ਲੜਾ ਲੁੜਾ ਬਹੁਤ ਹੈ ਜੇ। ਹਾਂ, ਸੋ ਸਾਫ ਸੁਥਰੀ ਆ। ਤੇ ਕੱਦ ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਆ ਵੈੜ ਡੱਬੀ ਦਿਖਾਈ ਆ, ਤਕਰੀਬਨ ਇਹਦੇ ਬਰਾਬਰ ਹੀ ਆ ਕੱਦ ਕਾਠ, ਠੀਕ ਆ ਜੀ। ਸੋ ਗੋਬ ਵਾਲੀ ਆ, ਵਜਨ ਲੋਡ ਪੂਰਾ, ਤੇ ਸਿਰੋਂ ਵੀ ਤਕਰੀਬਨ ਭੋਡੀ ਆ, ਮਾੜਾ ਮੋੜ ਕੋਈ ਫੋੜ ਛਾਂਗ ਜੀ ਮਾੜੀ ਜਿਹੀ ਕਿਤੇ ਨਾ ਕਿਤੇ ਹੋਊਗੀ ਨਾ ਮਾਤਰ ਜੀ। ਬਾਕੀ ਜਿੱਦਾਂ ਐਰ ਸ਼ਹਿਰ ਦੇ ਵਿੱਚ ਆਪਾਂ ਰੰਗ ਵੇਖਦੇ ਆ ਲਾਲ ਤੇ ਵਾਈਟ, ਉਹ ਰੰਗ ਪ੍ਰਿੰਟ ਹੈਗਾ, ਠੀਕ ਆ ਜੀ। ਆਹ ਦੇਖੋ, ਸੋ ਦਿਨ ਕੱਢਦੀ ਹੈ ਜੀ, ਹਫਤਾ ਖੰਡ ਅਜੇ ਖੁੱਲਾ ਡੁੱਲਾ ਸਮਾਂ ਲੈ ਜੂਗੀ। ਬਾਕੀ ਥਾਂ ਹੱਥੀ ਮੁੱਠੀ ਵਾਲਾ ਬਿਲਕੁਲ, ਸ਼ੇਪ ਸਾਈਜ਼ ਥਣਾ ਦਾ ਬਹੁਤ ਵਧੀਆ, ਗੈਪ ਗੂਪ ਕਾਫੀ ਚੰਗਾ। ਹਾਂ ਵੀ ਉਹਦਾ ਪਿੰਦਰ ਵੀਰ ਪੂਰੀਆਂ ਠੰਡੀਆਂ ਹੀ ਆ, ਕੋਈ ਮਤਲਬ ਹਨਾ।
ਹਾਂ, ਬਿਲਕੁਲ ਠੰਡੀ ਧੀਰੀ, ਬਿਲਕੁਲ ਠੰਡੀ ਧੀਰੀ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ ਸੰਧੂ ਸਾਹਿਬ,
ਸੋ ਹੱਥ ਹੁੱਥ ਫੇਰ ਕੇ ਆਪਾਂ ਫੇਰ ਤੁਹਾਨੂੰ ਅੰਦਰ ਬੰਨ ਕੇ ਦਿਖਾ ਦਿੰਦੇ ਆ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਕਈ ਵਾਰ ਹੁੰਦਾ ਵੀ ਕਿਸੇ ਭਰਾ ਨੂੰ ਕੋਈ ਡਾਊਟ ਹੋਵੇ ਮਨ 'ਚ, ਕੋਈ ਇਹ ਨਹੀਂ ਹੋਊਗਾ ਵੀ ਕੋਈ ਲੱਤਾਂ ਛੜਾਂ ਵਾਲੀਆਂ ਵਹਿੜਾਂ ਨਹੀਂ ਗੀਆਂ, ਠੀਕ ਆ ਜੀ। ਸੋ ਸਾਰੀਆਂ ਹੱਥ ਹੁੱਥ ਫਰਾਉਂਦੀਆਂ ਹੋਣਗੀਆਂ, ਜਿੱਦਾਂ ਮਰਜ਼ੀ ਹੱਥ ਫੇਰ ਕੇ ਤਸੱਲੀ ਕਰਕੇ ਆਪ ਵੀ ਲੈ ਕੇ ਜਾਓ, ਠੀਕ ਆ ਜੀ।
ਠੰਡੀ ਧੀਰੀ।
ਬਾਕੀ ਵੀਡੀਓ ਦੇ ਵਿੱਚ ਵੀ ਚਲੋ ਆਪਣਾ ਵਿਖਾਉਣਾ ਫਰਜ਼ ਬਣਦਾ, ਕੋਈ ਛਟਾਕਲ ਜਾਂ ਪਸ਼ੂ ਨਹੀਂ ਗਾ। ਬਾਕੀ ਤੋਰੇ ਤਾਰੇ ਤੋਂ ਵੀ ਕਰਮ ਵਾਲੀ ਪੂਰੀ ਸਬਰ ਵਾਲੀ ਆ, ਠੀਕ ਆ ਜੀ। ਲਓ ਵੀ ਇੱਕ ਹਫਤਾ ਦੋਸਤੋ ਘੱਟੋ ਘੱਟ ਡੰਗ ਕੇ ਸੌਦਾ ਲਾ ਲਿਓ ਮੇਰਾ ਭਰਾ, ਠੀਕ ਆ ਜੀ। ਦੂਜਾ ਸੂਆ ਤੇ ਇਹ ਵੀਰ ਪਿੰਦਰ ਕੀ ਮੁੱਲ ਕੀ ਡਿਮਾਂਡ ਕਰਦੇ ਆ ਅੱਜ?
ਸੰਧੂ ਸਾਹਿਬ ਸੇਮ ਰੇਟ ਹੀ ਆ।
ਪੰਜਾਹ ਪੰਜਾਹ
ਪੰਜਾਹ ਮੁੱਲ ਭਾਵੇਂ ਪੰਜਾਹ ਬਵੰਜਾ, ਜਦੋਂ ਪੰਜਾਹ ਜੋ ਮਾਨਤਾਨ ਥੋੜਾ ਬੜਾ ਕਰ ਕਰ ਦਾਂਗੇ।
ਕਰ ਦਈਏ, ਘੱਟ ਦਈਏ ਵੱਟ ਅੜਤਾਲੀ ਦੀ।
ਹਾਂ, ਦੋ ਛੱਡ ਦਾਂਗੇ ਜੀ, ਅੜਤਾਲੀ।
ਲਓ ਜੀ ਅੜਤਾਲੀ ਹਜ਼ਾਰ ਦੀ ਇਹ ਅੱਜ ਵੈੜ ਮਿਲ ਜੂਗਾ ਆਪਣੇ ਭਰਾਵਾਂ ਨੂੰ, ਠੀਕ ਆ ਜੀ।
ਠੰਡੀ ਧੀਰੀ ਕੋਈ ਗੱਲ ਹੈਗੀ ਵੀ ਯਾਰ ਸ਼ਾਇਦ ਜੀ।
ਆ ਬਾਕੀ ਫੋਨ ਲਾਓ, ਠੰਡੀ ਧੀਰੀ ਆ, ਸੀਲੀਆਂ ਸੂਲੀਆਂ ਇੱਧਰ ਵਿਖਾ ਦਈਏ ਫਿਰ ਇੱਕ ਵਾਰੀ ਤੁਹਾਨੂੰ।
ਹਾਂਜੀ, ਥਾਂ ਤੁਹਾਨੂੰ ਵੇਖੋ ਕਿੱਡਾ ਰੇਟ ਦਾ ਐ ਪੂਰੀ ਬਣੂਗਾ, ਸ਼ਹਿਦ ਆਉਣਾ ਚੌਂ ਥਾਂ ਜੀ ਇੱਕੋ ਜਿਹਾ।
ਆ ਚੈੱਕ ਕਰੋ ਮੇਰਾ ਵੀ, ਆਹ ਵੇਖੋ ਸਾਈਜ਼ ਥਣਾ ਦੀ, ਆ ਟਿੱਪਣ ਅਜੇ ਬਿਲਕੁਲ ਸ਼ਾਇਦ ਮਖਿਆਲ ਹੀ ਆਉਂਦਾ ਪਿਆ।
ਹਾਂਜੀ,
ਤੇ ਅੜਤਾਲੀ ਹਜ਼ਾਰ ਦੀ ਯੈਸ ਨੂੰ ਆ, ਠੀਕ ਆ ਜੀ। ਪੰਜਾਹ ਹਜ਼ਾਰ ਦੀ ਡਿਮਾਂਡ ਕਰ ਦਿੱਤੀ ਆ।
ਕੋਈ ਛੋਟ ਛਾਪਾ ਕਰਾਂਗੇ ਸੰਧੂ ਸਾਹਿਬ, ਜੋ ਕੋਈ ਵੀਰ ਆਊਗਾ ਨਾ।
ਨਹੀਂ ਨਹੀਂ ਜ਼ਰੂਰ ਜ਼ਰੂਰ ਜ਼ਰੂਰ, ਠੀਕ ਆ ਜੀ।
ਹਾਂਜੀ
ਛੋਟਾਂ ਛਾਟਾਂ ਹੋਣਗੀਆਂ ਮੇਰਾ ਵੀਰ, ਫੋਨ ਲਾਓ। ਵਹਿੜਾਂ ਚੰਗੀਆਂ ਨੇ, ਸਾਫ ਸੁਥਰੀਆਂ ਨੇ। ਚਲੋ ਵਹਿੜ ਅੰਗ ਪੱਖ ਦੇ ਵਿੱਚ ਨੇ, ਦੂਜਾ ਦੂਜਾ ਸੂਆ। ਇੱਧਰ ਇੱਕ ਜਰਸੀ ਵਿਖਾ ਦਈਏ, ਜਿਹੜੇ ਮੇਰੇ ਭਰਾ ਕੇ ਸ਼ੌਂਕ ਰੱਖਦੇ ਆ ਜਰਸੀ ਨਸਲ ਬਰੀਡ ਦਾ। ਇੱਕ ਪਹਿਲੇ ਨੰਬਰ ਤੇ ਤੁਹਾਨੂੰ ਵਿਖਾਈ ਸੀ, ਠੀਕ ਆ ਜੀ। ਇੱਕ ਇਹ ਜਰਸੀ ਆ ਗਈ ਆ। ਵੀਰ ਪਿੰਦਰ, ਇਹ ਗੱਭਣ ਆਪਣੇ ਕੋਲ ਸੂਆ ਕਿਵੇਂ ਆ?
ਹਾਂਜੀ, ਇਹ ਸੂਆ ਦੂਜਾ ਹੀ ਆ ਸੰਧੂ ਸਾਹਿਬ।
ਦੂਜਾ ਹੀ ਸੂਆ, ਠੀਕ ਹੈ ਭਰਾ।
ਹਾਂਜੀ ਹਾਂਜੀ,
ਤੇ ਸਮਾਂ ਇਹ ਵੀ ਹਜੇ ਹਫਤੇ ਦੀ ਖੇਡ ਹੈਗੀ ਹੈ ਨਾ।
ਇਹ ਸਾਰੀਆਂ ਹੋ ਸਕਦਾ ਇੱਕੇ ਦਿਨ ਸੂਪਣ।
ਆਹ ਲੈ ਵੀ ਕੋਈ ਭਰਾ ਜੋੜੀ ਵੀ ਪਾਉਂਦਾ ਤੇ ਹੋ ਸਕਦਾ ਇਹ ਵੀ ਅੱਗੜ ਪਿਛੜੀ ਸੂਣਗੀਆਂ, ਕੋਈ ਇੱਕ ਦਿਹਾੜੀ ਦਾ ਕੋਈ ਫਰਕ ਹੋਵੇ।
ਹਾਂਜੀ, ਇੱਕ ਅਗੜ ਪਿਛੜੀ।
ਬਾਕੀ ਇੱਕ ਹਫਤਾ ਹਫਤਾ ਪਹਿਲਾਂ ਵੀ ਆਪਾਂ ਤੁਹਾਨੂੰ ਨੋਟ ਕਰਾਇਆ ਵੀ ਦੋ ਵਹਿੜਾਂ ਦਾ। ਇਹ ਤੀਜੇ ਨੰਬਰ ਤੇ ਜਿਹੜੀ ਗੱਭਣ ਦਿਖਾ ਰਹੇ ਆ ਜਰਸੀ, ਠੀਕ ਆ ਜੀ, ਇਹ ਵੀ ਹਫਤਾ ਖੰਡ ਅਜੇ ਸਮਾਂ ਲੈਂਦੀ ਆ, ਅਜੇ ਕੋਈ ਚੱਜ ਚੇਤਾ ਨਹੀਂ, ਵੱਛੀ ਬਣੂਗੀ ਥੱਲਿਓ ਚੰਗੀ, ਹਨਾ।
ਹਾਂਜੀ ਹਾਂਜੀ, ਬਹੁਤ ਬਣੂਗੇ ਸੰਧੂ ਸਾਹਿਬ। ਹਾਂਜੀ,
ਹਾਂ ਆਹ ਵੇਖੋ, ਆਹ ਦੇਖੋ, ਕਰੋ ਚੈੱਕ, ਬਹੁਤ ਵਧੀਆ। ਲੈ ਵੀਰ ਪਿੰਦਰ ਖੋਲ ਦੇ, ਠੀਕ ਆ ਜੀ। ਸੋ ਜਰਸੀ ਨਸਲ ਬਰੀਡ ਦੇ ਵਿੱਚ ਆ ਦੋਸਤੋ, ਇੱਕ ਹਫਤਾ ਦਾ ਸਮਾਂ ਬਾਕੀ ਆ। ਲਾਲ ਰੰਗ ਆ, ਲਾਲ ਤੇ ਬਿਲਕੁਲ ਬਲੈਕ ਦਾ ਕੰਬੀਨੇਸ਼ਨ। ਬੈੜ ਵੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੀ ਅੱਜ ਭਰਾਵਾਂ ਨੂੰ ਦਵਾ ਦੇਣੀ ਆਪਾਂ। ਬਾਕੀ ਸਭ ਤੋਂ ਮੇਨ ਗੱਲ ਹੁੰਦੀ ਹੈ ਵੀ ਚੀਜ਼ ਪਸੰਦ ਆਉਣੀ, ਠੀਕ ਆ ਜੀ, ਭਾਅ ਪੜਤਾ ਪਸੰਦ ਆਉਣਾ। ਉਸ ਤੋਂ ਬਾਅਦ ਹਰੇਕ ਭਰਾ ਨੇ ਫੋਨ ਲਾਉਣਾ ਹੁੰਦਾ ਵੀ ਚਲੋ ਚੀਜ਼ ਲੋੜ ਆ ਕਿਸੇ ਭਰਾ ਨੂੰ, ਠੀਕ ਆ। ਤੇ ਫੋਨ ਲਾ ਕੇ ਤੁਸੀਂ ਬਾਕੀ ਜਿੱਥੇ ਕਿ ਤੈਅ ਬਹਿੰਦੀ ਆ ਆਪਦੀ ਮਰਜ਼ੀ ਨਾਲ ਵੀ ਕੋਈ ਸੱਜਣ ਰੇਟ ਲਾ ਸਕਦਾ, ਪਰ ਜਿੱਥੇ ਕਿ ਚਲੋ ਮਾਲਕ ਮੰਗਦਾ ਕੋਈ ਦੋ ਰੁਪਈਏ ਇਹਨਾਂ ਨੂੰ ਛੱਡਦੀ ਹੋਈ ਚੀਜ਼, ਉੱਥੇ ਇਹਨਾਂ ਨੇ ਸੇਲ ਕਰ ਦੇਣੀ ਆ, ਠੀਕ ਆ। ਬਾਕੀ ਸਫਾਈਆਂ, ਢਿੱਲ ਤੇ ਠੰਡਾ ਧੀਰਾਪਣ ਆ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ।
ਠੰਡੀ ਧੀਰੀ ਵੇਖੋ।
ਕਰੋ ਚੈੱਕ। ਸੋ ਵਹਿੜ ਚੰਗੀ ਆ।
ਆ ਪਤਾ ਜਾ।
ਸੋ ਜਰਸੀ ਦੇ ਤੋਹਫੇ ਖਰੀਦਣ ਵਾਲੇ ਮੇਰੇ ਜਿਹੜੇ ਭਰਾ, ਠੀਕ ਆ ਜੀ, ਉਹ ਤੁਸੀਂ ਵਿਸ਼ੇਸ਼ ਤੌਰ ਤੇ ਹੱਥ ਪਾ ਲਿਆ ਜੀ। ਵੈੜ ਚੰਗੀ ਆ, ਸਾਫ ਸੁਥਰੀ ਆ, ਲੇਵੇ ਭਾਂਡੇ ਦੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਸੋਹਣੀ ਤਿਆਰ ਹੋ ਜੂਗੀ। ਬਾਕੀ ਆਹ ਲੇਵਟੀ ਬੈਕ ਸਾਈਡ ਤੇ ਇੱਕ ਵਾਰੀ ਫਿਰ ਚੈੱਕ ਕਰੋ, ਠੀਕ ਆ। ਸੋ ਚਾਰੇ ਥਾਣਾ ਵੈਸੇ ਜੇ ਤਿੰਨਾਂ ਚੌਂ ਵੈੜਾਂ ਦੀ ਗੱਲ ਕਰੀਏ, ਕੋਈ ਪੋੜ ਚਾਂਕ ਨਹੀਂ ਗੀ, ਕੋਈ ਬੱਚੀ ਐਕਸਟਰਾ ਲੱਗੀ ਤੁਹਾਨੂੰ ਨਾਲ ਨਜ਼ਰ ਨਹੀਂ ਆਈ ਹੋਊਗੀ, ਠੀਕ ਆ ਜੀ। ਚਾਰੇ ਥਾਣ ਸਾਫ ਸੁਥਰੇ ਲੇਵੇ ਆ ਤੇ ਚਾਰੂ ਚੂਰੂ ਵੀ ਕਰਮ ਵਾਲੀ ਬਹੁਤ ਜ਼ਿਆਦੀ ਆ, ਵੇਖੋ ਹੈਂ, ਖੁਰਲੀ ਚੋਂ ਮੂੰਹ ਨਹੀਂ ਬਾਹਰ ਕੱਢਦੀ ਵੀਰਪਿੰਦਰ।
ਆ ਪਤਾ। ਹਾਂਜੀ ਹਾਂਜੀ, ਬਹੁਤ ਚਾਰੂ ਆ ਸੰਧੂ ਸਾਹਿਬ।
ਤੇ ਮਾਲ ਵੀ ਪਿੰਦਰ ਵੀਰ ਅੱਜ ਭਲਕੀ ਆਇਆ ਹੋਊਗਾ ਸਾਰਾ।
ਅੱਜ ਭਲਕੇ ਸੰਧੂ ਸਾਹਿਬ, ਅੱਜ ਭਲਕੇ।
ਹਾਂ,
ਆ ਪਤਾ ਜਾ।
ਤੇ ਇਹਦਾ ਮੁੱਲ ਪਿੰਦਰ ਕੀ ਕਰਤਾ ਵੀਰ?
ਸੰਧੂ ਸਾਹਿਬ ਪਚਵੰਜਾ ਕਰੀਏ, ਜੋ ਮਰਜ਼ੀ ਪੰਜਾਹ ਦੀ ਦੇ ਦਾਂਗੇ ਵੀ।
ਪੰਜਾਹ ਹਜ਼ਾਰ ਦੀ।
ਹਾਂ ਹਾਂ,
ਠੀਕ ਆ ਬਈ, ਲਓ ਪੰਜਾਹ ਹਜ਼ਾਰ ਦੀ ਕੋਈ ਕਰ ਦਈਏ ਇੱਕੋ ਜੀ।
ਪੂਰੇ ਪੰਜਾਹ ਹਜ਼ਾਰ। ਥੋੜਾ ਬਹੁਤਾ ਕਰ ਦਾਂਗੇ ਮਾਨਤਾ ਨਾ।
ਚਲੋ ਜੀ, ਲਓ ਜੀ ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਹਾਂਜੀ।
ਸੋ ਜਰਸੀ ਨਸਲ ਦੇ ਵਿੱਚ ਜਿਹੜੀ ਇਹ ਵਹਿੜ ਤੁਹਾਨੂੰ ਦਿਖਾਤੀ ਆ ਪਿੰਡ ਦੇ ਵਿੱਚ। ਸੋ ਇਹ ਅੱਜ ਚਾਰ ਹੀ ਵਹਿੜਾਂ ਸੀਗੀਆਂ, ਇੱਕ ਸੂਈ ਆ ਤੇ ਤਿੰਨ ਗੱਬਣ। ਬਾਕੀ ਪਿੰਡ ਸਰਾਲੀ ਮੰਡ ਤੁਸੀਂ ਵਿਜ਼ਿਟ ਕਰਨੀ ਆ। ਤੇ ਵੀਰ ਪਿੰਦਰ ਇੱਕ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਨੰਬਰ ਜੀ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਠੀਕ ਹੈ ਭਰਾ, ਤੇ ਲਈ ਆਈਏ ਮਾਲ ਇਸੇ ਤਰ੍ਹਾਂ ਭੈਣ ਭਰਾਵਾਂ ਦੇ ਸਾਹਮਣੇ ਕਰਿਆ ਕਰੀਏ ਪੇਸ਼ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਲੋਕਲ ਲਾਗੇ ਬੰਨੇ ਚਲੋ ਵੇਚਦੇ ਨੇ, ਮਾਲ ਤਾਂ ਵੇਚਣਾ ਹੀ ਹੁੰਦਾ।
ਏਦਾਂ ਵੇਖ ਬੁਗੀ ਜਾਂਦਾ ਸੰਧੂ ਸਾਹਿਬ ਆਉਂਦਾ, ਚਲੋ ਜਦੋਂ ਇਕੱਠੀਆਂ ਹੋਣੇ ਉਦੋਂ ਤੁਹਾਡੀ ਹਾਰ ਦਾ ਵੀ ਵੀਡੀਓ ਪਾ ਦਈਏ।
ਹਾਂ
ਹਾਂਜੀ ਹਾਂਜੀ।
ਹਾਂ ਚਲੋ ਕੋਈ ਗੱਲ ਨਹੀਂ, ਇਸੇ ਤਰ੍ਹਾਂ ਹੀ ਆ ਜੀ। ਸੋ ਦੋਸਤੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।